ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਵੀਰੋ, ਠੀਕ ਠਾਕ ਹੋ? ਤੇ ਰੱਬ ਸੋਹਣਾ ਸਾਡੇ ਸਾਰੇ ਹੀ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲਓ ਜੀ, ਹਰ ਪਾਸੇ ਮੇਰਾ ਖਿਆਲ ਹੈ ਕਿ ਦੁਨੀਆ ਪੂਰੀ ਦੇ ਵਿੱਚ ਹੀ ਹੈ ਇਸ ਟਾਈਮ sidhu moose wala ਦਾ ਗਾਣਾ barota ਜਿਹੜਾ ਹੈ ਉਹ ਛਾਇਆ ਪਿਆ ਤੇ ਹਰ ਪਾਸੇ ਗੱਲ ਵੀ ਹੁੰਦੀ ਹੋ ਰਹੀ ਹੈ, ਟਿਕਟੋਕ ਤੇ, ਰੀਲਾਂ ਤੇ, ਹਰ ਪਾਸੇ ਉਹ ਚੜ੍ਹਦੀ ਕਲਾ ਦੇ ਵਿੱਚ ਜਾਣਾ ਜਾਂਦਾ ਪਿਆ, ਕਿਉਂਕਿ ਗਾਣੇ ਨੂੰ ਵਿਊ ਵੀ ਤਕਰੀਬਨ ਮੈਂ ਕਿਹਾ ਅੰਨ੍ਹੇਵਾਹ ਪੈ ਰਹੇ ਨੇ।
ਛਾਇਆ ਪਿਆ, ਬਿਲਕੁਲ। ਬਿਲਕੁਲ।
ਪਰ ਉਸ ਦੇ ਬਾਵਜੂਦ ਵੀ ਉਹਨਾਂ ਦੇ ਬਾਪੂ balkaur singh Sidhu ਨੇ ਕਿਉਂ ਮਾਫੀ ਮੰਗੀ?
ਮਾਫੀ ਮੰਗੀ ਹੈ?
ਉਹ ਐਸੀ ਚੀਜ਼ ਦੇ ਉੱਤੇ ਵੀਰੇ ਦਾ ਕਮੈਂਟ ਆਇਆ ਸੀ ਕਿ ਵੀਰ ਕਹਿੰਦਾ ਸੀ ਇਹ ਤੁਸੀਂ ਇੱਕ ਉਹਨਾਂ ਨੇ ਵੀਡੀਓ ਮੈਨੂੰ ਸੈਂਡ ਕੀਤੀ ਸੀ, ਕਹਿੰਦਾ ਇਹ ਵੀਡੀਓ ਵੀ ਵੇਖੋ ਤੇ ਤੁਹਾਨੂੰ ਪੂਰੀ ਜਾਣਕਾਰੀ ਹੋਏਗੀ ਤੇ ਆਖਰ ਉਸ ਗੀਤ ਦੇ ਵਿੱਚ ਐਸਾ ਕੀ ਹੋਇਆ ਕਿ ਜਿੰਦੀ ਵਜ੍ਹਾ ਤੋਂ ਉਹਦੇ
ਕਾਹਦੀ ਗੱਲੋਂ?
ਨਹੀਂ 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 ਨਹੀਂ, ਅਸੀਂ ਅਸੀਂ ਸਾਰਾ ਗਾਣਾ ਵੇਖਿਆ, ਉੱਤੇ reaction ਵੀ ਦਿੱਤਾ।
ਬਾਪੂ ਨੂੰ ਮਾਫੀ ਮੰਗਣੀ ਪੈ ਗਈ। ਹਾਂ, ਬਿਲਕੁਲ।
ਬਲਕਿ ਗੱਡੀ ਸੁਣਦੇ ਰਹੇ ਆ।
ਸਾਨੂੰ ਤੇ ਨਹੀਂ ਲੱਗਾ ਹੈ ਕਿ
ਸਾ- ਸਾਨੂੰ ਨਹੀਂ ਲੱਗਾ ਕਿ ਵਿੱਚ ਕੋਈ ਇਦਾਂ ਦੀ ਚੀਜ਼ ਜਾਂ ਕੁਝ ਵੀ ਹੋਵੇ, ਪਰ
ਸਾਨੂੰ ਉਹਦੇ ਵਿੱਚ ਗਲਤ ਕੁਝ ਵੀ ਨਹੀਂ ਨਜ਼ਰ ਆਇਆ। ਚਲੋ ਪਹਿਲੇ ਵੇਖਦੇ ਵੀਡੀਓ ਕਾਫੀ ਇੰਟਰ।
ਹਾਂ, ਪਰ ਇਹ ਵੀਡੀਓ ਦੇ ਦੌਰਾਨ ਉਹ ਸਾਨੂੰ ਸਾਰੀ ਡਿਟੇਲ ਜਾਂ ਹਰ ਚੀਜ਼ ਦੇ ਬਾਰੇ ਦੱਸਣਗੇ ਕਿ ਕੀ ਹੋਇਆ, ਕਿਸ ਤਰ੍ਹਾਂ ਹੋਇਆ ਤੇ ਕਿਉਂ ਹੋਇਆ।
ਚਲੋ ਵੇਖੀਏ ਫਿਰ।
ਲਓ ਜੀ ਜ਼ਰਾ।
sidhu moose wala ਦੇ barota ਗੀਤ ਕਰਕੇ balkaur singh ਹੋਰਾਂ ਨੂੰ ਕਿਉਂ ਮੰਗਣੀ ਪਈ ਮਾਫੀ? ਕਿਉਂ ਉਹਨਾਂ ਦੀਆਂ ਸੋਸ਼ਲ ਮੀਡੀਆ ਦੇ ਉੱਪਰ ਪੋਸਟਾਂ ਹੋ ਰਹੀਆਂ ਨੇ ਵਾਇਰਲ?
ਹੈ।
ਅੜਤਾਲੀ ਘੰਟਿਆਂ ਦੇ ਵਿੱਚ sidhu moose wala ਦੇ ਗੀਤ ਨੇ ਐਸਾ ਕੀ ਕਰਤਾ ਜਿਹੜਾ ਕਿ YouTube ਦੇ ਉੱਪਰ ਹੋਰ ਕੋਈ ਵੀ ਵੀਡੀਓ ਨਹੀਂ ਕਰ ਸਕਿਆ।
ਅੜਤਾਲੀ ਘੰਟਿਆਂ ਦੇ ਵਿੱਚ।
ਇਸ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ balkaur singh ਹੋਰਾਂ ਦੀ। ਸੋਸ਼ਲ ਮੀਡੀਆ ਦੇ ਉੱਪਰ ਕੁਝ ਪੋਸਟਾਂ ਵਾਇਰਲ ਹੋ ਰਹੀਆਂ ਨੇ balkaur singh ਹੋਰਾਂ ਦੀਆਂ। ਸੋਸ਼ਲ ਮੀਡੀਆ ਦੇ ਉੱਪਰ ਕੁਝ ਪੋਸਟਾਂ ਵਾਇਰਲ ਹੋ ਰਹੀਆਂ ਨੇ balkaur singh ਹੋਰਾਂ ਦੀਆਂ। ਕਹਿੰਦੇ ਨੇ ਕਿ balkaur singh ਹੋਰਾਂ ਨੇ barota ਗੀਤ ਕਰਕੇ ਮਾਫੀ ਮੰਗੀ ਹੈ। ਇੱਕ ਪੋਸਟ ਹੈ ਜਿਹੜੀ ਕਿ ਬਹੁਤ ਜ਼ਿਆਦਾ ਘੁੰਮ ਰਹੀ ਹੈ ਸੋਸ਼ਲ ਮੀਡੀਆ ਦੇ ਉੱਪਰ।
ਮਾਫੀ ਕਿਸ ਗੱਲ ਦੀ ਸਾਨੂੰ ਉਹ ਨਹੀਂ ਸਮਝ ਆ ਰਹੀ।
ਅਸਲ ਦੇ ਵਿੱਚ ਗੱਲ ਹੋਈ ਕੀ ਸੀ ਪੂਰੀ? ਗੱਲ ਅਸਲ ਦੇ ਵਿੱਚ ਇਹ ਹੋਈ ਕਿ ਜਿਹੜਾ barota ਗੀਤ ਦਾ ਵੀਡੀਓ ਸੀ ਛੇ ਵਜੇ ਅਪਲੋਡ ਹੋਣਾ ਸੀ, ਤਕਰੀਬਨ ਵੀਹ ਮਿੰਟ ਲੇਟ ਹੋ ਗਿਆ। ਲੇਟ ਕਿਉਂ ਹੋ ਗਿਆ?
ਹਾਂ, ਲੇਟ ਤੇ ਹੋਇਆ ਸੀ।
ਵੀਡੀਓ ਡਾਇਰੈਕਟਰ ਵੱਲੋਂ ਕੋਈ ਨਵਾਂ ਸ਼ਾਟ ਜੋੜਿਆ ਗਿਆ, ਇਸੇ ਕਰਕੇ ਲੇਟ ਹੋ ਗਿਆ। ਅਤੇ balkaur singh ਹੋਰਾਂ ਨੇ ਇਸੇ ਚੀਜ਼ ਨੂੰ ਲੈ ਕੇ ਪੋਸਟ ਕਰੀ। ਪੋਸਟ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਮਾਫੀ ਚਾਹੁੰਦੇ ਆ ਕਿ ਵੀਡੀਓ ਵੀਹ ਮਿੰਟ ਲੇਟ ਹੋ ਗਈ। ਅਸਲ ਦੇ ਵਿੱਚ ਉਹਨਾਂ ਨੇ ਕਿਹਾ ਕਿ ਟੀਮ ਵੱਲੋਂ ਜਾਂ ਫਿਰ ਦੀਪ ਗਰੇਵਾਲ ਵੱਲੋਂ ਕੋਈ ਦਿੱਕਤ ਨਹੀਂ ਸੀ। ਅਸਲ ਦੇ ਵਿੱਚ ਜਿਹੜੀ ਆਪਾਂ ਨੂੰ ਪਰੇਸ਼ਾਨੀ ਆਈ, ਪ੍ਰੋਬਲਮ ਆਈ, ਉਹ ਵੀਡੀਓ ਡਾਇਰੈਕਟਰ ਵੱਲੋਂ ਆਈ, ਕਿਉਂਕਿ ਵੀਡੀਓ ਵੀਹ ਮਿੰਟ ਲੇਟ ਮਿਲੀ। ਉਹਨਾਂ ਨੇ ਕੋਈ ਨਵਾਂ ਸ਼ਾਟ ਸੀ ਜਿਹੜਾ ਜੋੜਨਾ ਸੀ ਵਿੱਚ, ਅਗਰ ਉਹ ਸ਼ਾਟ ਨਾ ਲਾਉਂਦੇ ਤਾਂ ਵੀਡੀਓ ਅਧੂਰੀ ਰਹਿਣੀ ਸੀ। ਕਈ ਵਾਰ ਕੋਈ ਚੀਜ਼ਾਂ ਐਨ ਜਮਾਂ ਐਂਡ ਤੇ ਜਾ ਕੇ ਵੀਡੀਓ ਡਾਇਰੈਕਟਰ ਦੇ ਦਿਮਾਗ 'ਚ ਆ ਜਾਂਦੀਆਂ ਨੇ ਕਿ ਇਹ ਸ਼ਾਟ ਅਗਰ ਇਸ ਤਰੀਕੇ ਨਾਲ ਕਰ ਲਈਏ ਤਾਂ ਕੁਝ ਚੰਗਾ ਦਿਖੂਗਾ, ਹੈ ਨਾ? ਕਈ ਚੀਜ਼ਾਂ ਹੋਰ ਦਿਮਾਗ 'ਚ ਹੁੰਦੀਆਂ ਨੇ। ਇਸੇ ਤਰੀਕੇ ਨਾਲ ਵੀਡੀਓ ਵੀਹ ਮਿੰਟ ਲੇਟ ਹੋ ਗਈ। balkaur singh ਨੇ ਕਿਹਾ ਕਿ ਮਾਫੀ ਚਾਹੁੰਦੇ ਆ ਕਿ ਥੋੜੀ ਵਧੀਆ ਚੀਜ਼ ਤੁਹਾਡੇ ਸਾਹਮਣੇ ਪੇਸ਼ ਕਰਨ ਵਾਸਤੇ ਥੋੜਾ ਸਮਾਂ ਲੱਗ ਗਿਆ, ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਅੱਗੇ ਨੂੰ ਵੀ ਕੋਸ਼ਿਸ਼ ਰਹੂਗੀ ਕਿ ਵਧੀਆ ਗੀਤ ਤੇ ਵਧੀਆ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹੀਏ। ਅਤੇ ਆਹੀ ਪੋਸਟ ਹੈ balkaur singh ਹੋਰਾਂ ਦੀ ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਆ। ਬਾਕੀ ਲੋਕਾਂ ਨੇ balkaur singh ਹੋਰਾਂ ਦਾ ਬਹੁਤ ਧੰਨਵਾਦ ਕਰਿਆ। sidhu moose wala ਦਾ ਅਗਰ ਆਪਾਂ ਚੈਨਲ ਦੇਖਦੇ ਹਾਂ, ਕਮੈਂਟ ਪੜ੍ਹਦੇ ਹਾਂ, ਤਾਂ ਖਾਸ ਕਰਕੇ balkaur singh ਹੋਰਾਂ ਦਾ ਧੰਨਵਾਦ ਕਰਿਆ ਕਿ balkaur singh ਜੀ ਧੰਨਵਾਦ ਇੰਨਾ ਵਧੀਆ ਗੀਤ ਸਾਨੂੰ ਦੇਣ ਲਈ, ਕਿਉਂਕਿ ਬਹੁਤ ਸਮਾਂ ਹੋ ਗਿਆ ਸੀ ਕੋਈ ਇਸ ਤਰੀਕੇ ਦਾ ਗੀਤ ਚਾਹੀਦਾ ਸੀ ਜਿਹੜਾ ਕਿ ਦੁਬਾਰਾ ਸਿੱਧੂ ਦੀ ਇੱਕ ਵਾਰ ਫੇਰ ਤੋਂ ਬੱਲੇ ਬੱਲੇ ਕਰਾ ਸਕੇ।
ਬੱਲੇ ਬੱਲੇ।
ਵੈਸੇ ਤਾਂ ਸਿੱਧੂ ਦੇ ਸਾਰੇ ਗੀਤ ਹਿੱਟ ਨੇ, ਪਰ ਜਿਸ ਤਰੀਕੇ ਨਾਲ barota ਰਿਲੀਜ਼ ਹੋਇਆ, ਕਾਫੀ ਸਮਾਂ ਲੋਕਾਂ ਦੇ ਦਿਮਾਗਾਂ ਵਿੱਚ ਰਹੂਗਾ ਇਹ। ਜਿਹੜੇ ਪਹਿਲਾਂ ਗੀਤ ਰਿਲੀਜ਼ ਹੋਏ ਨੇ ਉਹ ਵੀ ਵਧੀਆ ਸੀ, ਪਰ ਇੱਕ ਦੋ ਗੀਤ ਐਸੇ ਵੀ ਸੀ ਜਿਹੜੇ ਕਿ ਲੀਕ ਹੋ ਚੁੱਕੇ ਸੀ। barota ਜਿਹੜਾ ਗੀਤ ਸੀ ਇਹ ਜਮਾ ਫਰੈਸ਼ ਗੀਤ ਸੀ ਅਤੇ ਲੋਕਾਂ ਨੂੰ ਇਸੇ ਕਰਕੇ ਜ਼ਿਆਦਾ ਪਸੰਦ ਆਇਆ। ਹੁਣ balkaur singh ਤੋਂ ਇਲਾਵਾ ਅਗਰ ਆਪਾਂ ਗੀਤ ਦੀ ਗੱਲ ਕਰਦੇ ਹਾਂ, ਗੀਤ ਦੀ ਇੱਕ ਖਾਸ ਅਪਡੇਟ ਇਹ ਆ ਕਿ ਅੜਤਾਲੀ ਘੰਟਿਆਂ ਦੇ ਵਿੱਚ ਇਹ ਤਕਰੀਬਨ ਅਠਾਈ ਮਿਲੀਅਨ ਵਿਊ ਹਾਸਲ ਕਰ ਚੁੱਕਿਆ ਸੀ ਅਤੇ ਕਮੈਂਟ ਦੋ ਮਿਲੀਅਨ।
ਦੋ ਦਿਨਾਂ
ਕਹਿੰਦੇ ਨੇ ਕਿ ਇਸ ਅੜਤਾਲੀ ਘੰਟਿਆਂ ਦੇ ਵਿੱਚ ਸਭ ਤੋਂ ਵੱਡਾ ਰਿਕਾਰਡ ਇਸ ਗੀਤ ਦੇ ਨਾਮ ਰਿਹਾ। ਨਾ ਤਾਂ ਕਿਸੇ ਦੇ ਅਠਾਈ ਮਿਲੀਅਨ ਵਿਊ ਹੋਏ, ਨਾ ਕਿਸੇ ਦੇ ਦੋ ਮਿਲੀਅਨ ਕਮੈਂਟ ਹੋਏ।
ਹੂੰ
ਤਾਂ ਇੱਕ ਬਹੁਤ ਵੱਡਾ ਰਿਕਾਰਡ ਇਸ ਗੀਤ ਨੇ ਹਾਸਲ ਕੀਤਾ YouTube ਦੇ ਉੱਪਰ। ਅਤੇ ਨਾਲ ਹੀ ਟੀਮ ਨੇ ਕਿਹਾ ਕਿ ਅਗਰ ਤੁਸੀਂ ਵੀਹ ਮਿਲੀਅਨ ਕਮੈਂਟ ਪੂਰੇ ਕਰ ਦਿੰਦੇ ਹੋ, ਸਭ ਤੋਂ ਵੱਧ ਕਮੈਂਟਾਂ ਵਾਲੀ ਵੀਡੀਓ ਬਣਾ ਦਿੰਦੇ ਹੋ, ਤਾਂ ਇੱਕ ਹੋਰ ਨਵਾਂ ਗੀਤ ਇਸੇ ਤਰ੍ਹਾਂ ਦਾ ਤੁਹਾਨੂੰ ਸੁਣਨ ਨੂੰ ਮਿਲੂਗਾ।
ਉਹ ਤੇ ਉਹਨਾਂ ਦੇ ਬਾਪੂ ਜੀ ਨੇ ਪੋਸਟ ਵੀ ਲਾਈ।
ਤਾਂ ਮਿੱਤਰੋ, ਸਿੱਧੂ ਮੂਸੇਵਾਲੇ ਦਾ ਗੀਤ ਜਿੱਥੇ ਹਿੱਟ ਸਾਬਤ ਹੋਇਆ, ਉਸ ਦੇ ਨਾਲ ਨਾਲ ਕੁਝ ਰਿਕਾਰਡ ਵੀ ਬਣਾਏ, ਹਲੇ ਹੋਰ ਵੀ ਰਿਕਾਰਡ ਬਣ ਸਕਦੇ ਨੇ। ਹੋ ਸਕਦਾ ਹੈ ਜਿਸ ਤਰੀਕੇ ਦਾ ਗੀਤ ਹੈ ਲੋਕ ਰਿਪੀਟ ਤੇ ਲਾ ਕੇ ਸੁਣ ਰਹੇ ਨੇ, ਹੋ ਸਕਦਾ ਸੌ ਮਿਲੀਅਨ ਵੀ ਛੂਹ ਜੇ, ਕਿਉਂਕਿ ਪਹਿਲਾਂ ਵੀ ਬਹੁਤ ਸਾਰੇ ਗੀਤ ਨੇ ਸਿੱਧੂ ਦੇ ਤਿੰਨ ਤਿੰਨ ਚਾਰ ਚਾਰ ਸੌ ਪੰਜ ਪੰਜ ਸੌ ਮਿਲੀਅਨ ਤੇ ਖੜੇ ਨੇ, ਸ਼ਾਇਦ ਹੋਰ ਵੀ ਜ਼ਿਆਦਾ ਹੋਣ, ਹੈ ਨਾ। ਤਾਂ ਇਸ ਤੋਂ ਬਾਅਦ ਅਗਰ ਆਪਾਂ Spotify ਦੀ ਗੱਲ ਕਰਦੇ ਹਾਂ ਤਾਂ ਇੱਥੇ ਵੀ ਅੜਤਾਲੀ ਕੁ ਘੰਟਿਆਂ ਦੇ ਵਿੱਚ ਦੋ ਮਿਲੀਅਨ ਤੋਂ ਜ਼ਿਆਦਾ ਸਟ੍ਰੀਮ ਹੋ ਚੁੱਕੇ ਨੇ।
ਹੂੰ
Spotify ਦੇ ਉੱਪਰ ਬਹੁਤ ਵੱਡੀ ਗੱਲ ਹੈ ਕਿ ਅੜਤਾਲੀ ਘੰਟਿਆਂ ਦੇ ਵਿੱਚ ਦੋ ਮਿਲੀਅਨ ਦਾ ਰਿਕਾਰਡ, ਬਹੁਤ ਵੱਡੇ ਕਲਾਕਾਰਾਂ ਨੂੰ ਇਹ ਰਿਕਾਰਡ ਮਿਲਦਾ। ਸਿੱਧੂ ਨੂੰ ਬਹੁਤ ਜ਼ਿਆਦਾ ਲੋਕ ਸੁਣਦੇ ਨੇ Spotify ਦੇ ਉੱਪਰ, ਕਿਉਂਕਿ Spotify ਦੇ ਉੱਪਰ ਲੋਕ ਲੂਪ ਤੇ ਲਾ ਕੇ ਵੀ ਛੱਡ ਦਿੰਦੇ ਨੇ, ਜਾਂ ਜਦੋਂ ਕੋਈ ਸਫ਼ਰ ਕਰਦਾ ਉਦੋਂ ਵੀ ਸੁਣੀ ਜਾਂਦੇ ਨੇ, ਜਾਂ ਫਿਰ ਵੈਸੇ ਵੀ, ਹੈ ਨਾ। Spotify ਦੇ ਉੱਪਰ ਵੀ ਬਹੁਤ ਜਨਤਾ ਬੈਠੀ ਆ। ਤਾਂ ਕੁਝ ਖਾਸ ਰਿਕਾਰਡ ਨੇ ਜਿਹੜੇ sidhu moose wala ਦੇ ਗੀਤ ਨੂੰ ਲੈ ਕੇ ਸਾਹਮਣੇ ਆਏ ਨੇ। ਬਾਕੀ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।
ਅੱਛਾ ਜੀ।
ਅੱਛਾ ਅੱਛਾ ਉਹਨਾਂ ਨੇ ਮਾਫੀ ਇਸ ਗੱਲ ਦੀ ਮੰਗੀ ਸੀ ਕਿ ਗਾਣਾ ਜਿਹੜਾ ਹੈਗਾ ਸੀ ਵੀਹ ਮਿੰਟ ਲੇਟ ਹੋ
ਅੱਛਾ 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 ਅੱਛਾ।
ਲੇਟ ਹੋ।
ਗਿਆ ਸੀ। ਲੇਟ ਕਿਉਂ ਹੋ ਗਿਆ ਸੀ?
ਮੈਂ ਅੱਗੇ ਇੰਨੀ ਪਰੇਸ਼ਾਨ ਹੋਈ ਕਿ ਗਾਣੇ ਦੇ ਵਿੱਚ ਤੇ ਐਸਾ ਕੁਛ ਨਹੀਂ ਸੀ ਕਿ ਜਿਹੜਾ ਅ,
ਮੈਂ ਆਪਰੇਸ਼ਨ ਹੋ ਗਿਆ, ਮੈਂ ਕਿਹਾ
ਗਾਣਾ ਤੇ ਬਹੁਤ, ਮੈਂ ਕਹਿੰਦਾ ਵਾ ਗਾਣੇ ਨੇ ਰਿਕਾਰਡ ਤੋੜਿਆ ਹੈ ਕਿ ਅੜਤਾਲੀ ਘੰਟਿਆਂ ਦੇ ਵਿੱਚ ਉਹਦੇ ਮੇਰੇ ਖਿਆਲ ਹੁਣ ਤੇ ਉਹਦਾ ਕੋਈ ਬ- ਬੱਤੀ ਮਿਲੀਅਨ ਤੇ ਪਹੁੰਚਣ ਵਾਲੇ ਨੇ ਵਿਊ।
ਬਾ- ਬਾਪੂ ਜੀ ਨੂੰ ਮਤਲਬ
ਤੇਤੀ ਚੌਂਤੀ ਮਿਲੀਅਨ
ਉਹੀ ਮੈਂ ਦੱਸਣ ਲੱਗੀ ਹਾਂ ਕਿ ਗਾਣੇ ਦੇ ਇੱਕ ਇੱਕ ਬੋਲ ਬਹੁਤ ਵਧੀਆ ਨੇ।
ਹੂੰ ਨਹੀਂ, ਵੀਡੀਓ ਵੀ ਬੜੀ
ਬਹੁਤ ਵਧੀਆ ਬੋਲ ਹੈਗੇ ਸੀ। ਤੇ
ਵੀਡੀਓ ਵੀ ਬੜੀ
ਕਮਾਲ ਦੀ ਬਣਾਈ ਹੈ ਵਿੱਚ।
ਅੱਛਾ, ਇਹਦੇ ਵਿੱਚ ਤੁਹਾਨੂੰ ਤੁਹਾਨੂੰ ਯਾਦ ਹੈ ਕਿ ਮੈਂ ਤੁਹਾਨੂੰ ਪਹਿਲੇ ਦੱਸਿਆ ਵੀ ਸੀ ਕਿ ਦੀਪ ਗਰੇਵਾਲ ਦਾ, ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਨੇ ਵੀ ਉਹਨੂੰ ਆਪਣੇ ਚੈਨਲ ਤੇ ਲਿਆ ਕੇ ਉਹਦੀ ਪ੍ਰਮੋਟ ਕੀਤੀ ਸੀ ਕਿ ਇਹਦੀ ਸ਼ਕਲ ਵੀ ਸਿੱਧੂ ਮੂਸੇਵਾਲੇ ਨਾਲ ਮਿਲਦੀ ਹੈ ਤੇ ਇਹਦੀ ਆਵਾਜ਼ ਵੀ ਮਿਲਦੀ ਹੈ।
ਕਮ
ਉਹਦਾ ਥੋੜਾ ਜਿਹਾ ਸ਼ੋਟ ਵੀ ਵਿੱਚ ਲਿਆ ਗਿਆ।
ਹਾਂ।
ਉਹ ਤੇ ਤੁਹਾਨੂੰ ਯਾਦ ਹੈ ਜਦੋਂ ਛੱਤ ਦੇ ਉੱਤੇ ਖੜਾ ਹੋ ਕੇ ਇੰਜ ਵੇਖਦਾ ਹੁੰਦਾ ਹੈ, ਉਹ ਦੀਪ ਗਰੇਵਾਲ ਹੁੰਦਾ ਹੈ ਕਿ ਉਹਦੀ ਸ਼ਕਲ ਕਿੰਨੀ ਮਿਲ ਰਹੀ ਹੁੰਦੀ ਹੈ ਸਿੱਧੂ ਭਾਜੀ ਦੇ ਨਾਲ।
ਅੱਛਾ।
ਉਹਨੂੰ ਵੀ ਵਿੱਚ ਲੈ ਕੇ ਉਹਨਾਂ ਨੇ ਵਿੱਚ ਸ਼ੋਟ ਇਹਦੇ ਪਾ ਕੇ ਨਾ ਤੇ ਉਹਨੂੰ ਕੀਤਾ ਸੀ, ਪਰ ਅਗਲਾ ਕਹਿੰਦੇ ਸੀ
ਵੀਡੀਓ ਬਹੁਤ ਹੀ ਏ ਆਈ ਨਾਲ ਰਿਲੇਟਡ ਕਰਕੇ ਬਣਾਈ, ਏ ਆਈ ਤੋਂ ਰਿਲੇਟ ਕਰਕੇ ਬਣਾਈ ਹੈ।
ਏ ਆਈ ਤੋਂ ਵੀ ਥੋੜੀ ਕਿ ਜਿੰਨੀ
ਹੂੰ
ਲੇਕਿਨ ਇਹ ਮੈਂ ਕਿ ਵੀਡੀਓ ਬਣਾਉਣ ਵਾਲੇ ਨੇ ਨਾ ਕਮਾਲ ਕਰ
ਇਹਨਾਂ ਨੇ ਬਣਾਈ ਸੀ।
ਅਖੀਰ ਕਰ ਦਿੱਤੀ ਹੈ
ਅਖੀਰ ਕਰ
ਕਮਾਲ ਕਰ ਦਿੱਤੀ ਹੈ ਜੀ।
ਵਾਕਈ, ਸਿੱਧੂ ਭਾਜੀ ਯਾਦ ਦਵਾਤੀ।
ਇੱਕ ਇੱਕ ਜਗ੍ਹਾ ਵੀ ਐਸੀ ਨਹੀਂ ਸੀ ਹੈ ਕਿ ਜਿੱਥੇ ਸਾਨੂੰ ਫੀਲ ਨਾ ਹੋਇਆ ਕਿ ਸਿੱਧੂ ਭਾਜੀ ਇੱਥੇ ਆਪ ਨਹੀਂ ਨੇ,
ਉਹ
ਹੂੰ
ਇੱਥੇ ਕੋਈ ਤਸਵੀਰ ਹੈ ਜਾਂ ਕੋਈ ਇਮੇਜ ਹੈ ਜਾਂ ਉਹ ਹੈ, ਇੰਝ ਲੱਗਦਾ ਸੀ ਕਿ ਵਾਕਈ ਉਹ ਆਪ ਹੀ ਗਾਣੇ ਵਿੱਚ ਤੁਰੇ ਫਿਰਦੇ ਪਏ ਨੇ ਹਰ ਕੰਮ।
ਹੂੰ ਸਿੱਧੂ ਭਾਜੀ ਆਪ ਆਏ ਨੇ ਗਾਣੇ ਦੇ ਵਿੱਚ, ਆਪ ਆਏ ਆ। ਤੇ ਮੈਂ ਕਹਿੰਦਾ ਵਾਂ ਕਿ ਉਹਨਾਂ ਦਾ ਗਾਣਾ ਵੈਸੇ ਹੀ ਉਹਨਾਂ ਦੀ ਹਲਕੀ ਜਿਹੀ ਝਲਕ ਜਿਸ ਵੀ ਗਾਣੇ ਦੇ ਵਿੱਚ ਆ ਜਾਵੇ ਨਾ, ਉਹ ਵੈਸੇ ਹੀ ਬੰਦਾ ਕਹਿੰਦਾ ਕਿ ਇਹ ਗਾਣਾ ਵੈਸੇ ਹੀ ਹਿੱਟ ਹੈ, ਕਿਉਂਕਿ ਇਹਦੇ ਵਿੱਚ ਉਹਦੇ ਵਿੱਚ ਸਿੱਧੂ ਭਾਜੀ ਦਾ ਹਲਕਾ ਜਿਹਾ ਭਾਵੇਂ ਤਸਵੀਰ ਹੀ ਕਿਉਂ ਨਾ ਆ ਜਾਵੇ, ਉਹ ਗਾਣਾ ਚੜ੍ਹਦਾ ਹੀ ਚੜ੍ਹਦਾ।
ਮਿਲੀਅਨ ਬਹੁਤਾ ਜੇ ਅੱਛਾ ਬਹੁਤਾ ਸਭ
ਅੱਛਾ, ਮੈਨੂੰ ਇੱਕ ਗੱਲ ਦੀ ਬੜੀ ਹੋਈ ਹੈ ਕਿ ਐਤਕੀ ਸਿੱਧੂ ਭਾਈ ਦੇ ਗਾਣੇ ਨਾਲ trending ਨਹੀਂ ਲੱਗੀ, ਨਹੀਂ ਤੇ ਹਰ ਗਾਣੇ ਨਾਲ trending ਨੰਬਰ ਵਨ।
ਲੱਗ ਜਾਏਗੀ, ਹੋ ਸਕਦਾ
trending trending ਲੱਗ ਜਾਏਗੀ ਜਾਂ ਜਾਂ ਉਹਨਾਂ ਦੇ ਜਿਹੜੇ ਉਹਨਾਂ ਦੇ ਬਾਪੂ ਜੀ ਨੇ ਉਹ ਪਾਇਆ ਸੀ ਤੀਹ ਸੈਕਿੰਡ ਦਾ ਟੀਜ਼ਰ ਪਾਇਆ ਸੀ ਨਾ, ਟੀਜ਼ਰ ਨੂੰ trending ਲੱਗ ਗਈ ਸੀ, ਪਰ ਗੀਤ ਨੂੰ ਨਹੀਂ ਸੀ ਲੱਗੀ ਅਜੇ, ਕਿਉਂਕਿ ਉਸ ਤੋਂ ਜਿਸ ਦਿਨ ਉਹਨਾਂ ਨੇ ਟੀਜ਼ਰ ਪਾਇਆ ਸੀ ਉਸੇ ਦਿਨ ਹੀ ਗੁਰੂ ਰੰਧਾਵੇ ਦਾ ਉਹ ਸ਼ਿਕਨੀ ਗਾਣਾ ਕਿ ਪਤਾ ਨਹੀਂ ਕਿਹੜਾ ਗਾਣਾ ਸੀ, ਮੈਂ ਸੁਣਿਆ ਵੀ ਨਹੀਂ ਅਜੇ ਤੱਕ ਉਹਦਾ ਗਾਣਾ ਚਵਲ ਜਿਹੇ ਦਾ, ਮੈਂ ਸੁਣਿਆ ਹੀ ਨਹੀਂ ਸੀ।
ਰੀਲ। ਹਾਂ,
ਪਰ ਉਹ ਥੋੜਾ ਕੁ ਜਿੰਨਾ ਉਦੋਂ trending ਲੱਗ ਗਈ ਸੀ, ਇਸ ਗਾਣੇ ਨੂੰ trending ਨਹੀਂ ਸੀ ਨਹੀਂ ਸੀ ਲੱਗੀ, ਪਰ ਚਲੋ ਲੱਗ ਜਾਏਗੀ, ਹਾਂ ਲੱਗ ਜਾਏਗਾ ਜੇ।
ਹਜੇ ਲੱਗੀ ਨਹੀਂ, ਲੇਕਿਨ ਇਹ ਕਿ ਹੋ ਸਕਦਾ ਉਹਨੂੰ ਵੀ ਲੱਗ ਜਾਏ, trending ਵਿੱਚ ਚਲਾ ਜਾਏ।
ਪਰ ਇਹਦੇ ਵਿੱਚ ਉਹਨਾਂ ਦੇ ਬਾਪੂ ਜੀ ਨੇ ਕਮੈਂਟ ਪਿੰਨ ਕੀਤਾ ਹੋਇਆ ਸੀ ਕਿ ਵੀਹ ਮਿਲੀਅਨ ਇਸ ਗਾਣੇ ਥੱਲੇ ਗੀਤ ਹੋ ਗਏ,
ਕਮੈਂਟਸ ਆ ਜਾਣ, ਕਮੈਂਟਸ ਆ ਜਾਣ ਤੇ ਫਿਰ ਅਸੀਂ ਨੈਕਸਟ ਜਿਹੜਾ Song ਹੈ ਨਾ ਤੁਹਾਨੂੰ ਦਵਾਂਗੇ।
ਨੈਕਸਟ ਗਾਣਾ ਵੀ ਆ ਜਾਏਗਾ। ਇਹਦਾ ਮਤਲਬ ਹਜੇ ਸਿੱਧੂ ਭਾਜੀ ਦੇ ਹਜੇ ਵਾਵਾ ਗੀਤ ਪਏ ਹੋਏ ਨੇ।
ਪਏ ਹੋਏ।
ਉਹ ਜਿਵੇਂ ਸਿੱਧੂ ਭਾਜੀ ਜਦੋਂ ਇਸ ਦੁਨੀਆ ਦੇ ਵਿੱਚ
ਇਹਦਾ ਵੈਸੇ ਟਾਈਟਲ ਬਹੁਤ ਵਧੀਆ ਦਿੱਤਾ, barota।
barota.
barota barota ਉਹਨੇ ਦੱਸਿਆ ਸੀ ਕਿ ਪੇੜ ਜਿਹੜਾ ਬਰਗਰ ਹੁੰਦਾ ਪੇੜ, ਹੂੰ
ਵੇ ਜੇ ਅਸੀਂ ਇੱਥੇ ਕਹਿੰਦੇ ਆ ਨਾ ਬਰਗਰ ਦਾ ਪੇੜ, ਜਾਂ ਅਸੀਂ ਕਹਿੰਦੇ ਆ ਉਹ ਬੋਰ, ਤੇ ਉਹ
ਬੋਰਡ ਤੇ ਉੱਧਰ ਚੱਲਦਾ ਹੈ,
ਬੋਰਡ ਤੇ ਉਹ ਬੋਰਡ
ਅਸੀਂ ਵੀ ਬੋਹੜ ਦਾ ਹੀ
ਆਪਾਂ ਨਹੀਂ ਆ।
ਦਾ ਅਸੀਂ ਵੀ ਬੋਰਡ ਦਾ ਵੀ ਪੇੜ ਕਹਿੰਦਾ, ਬਰਗਰ ਦਾ ਪੇੜ ਹਿੰਦੀ ਵਿੱਚ ਕਿਹਾ ਜਾਂਦਾ ਹੈ, ਹਾਂ
ਦਰਖਤ ਕਹਿੰਦੇ ਆ, ਬੋਹੜ ਦਾ ਹੀ ਕਹਿੰਦੇ ਆ। ਉਧਰ barota ਕਹਿੰਦੇ ਨੇ, ਅਸੀਂ ਬੋਹੜ ਕਹਿੰਦੇ ਆ, ਉਧਰ barota ਕਹਿੰਦੇ ਨੇ।
ਅੱਛਾ,
ਉਧਰ barota ਕਹਿੰਦੇ ਨੇ, ਕਿਉਂਕਿ ਉਹ ਬੜਾ ਮਜ਼ਬੂਤ ਹੁੰਦਾ ਪੇੜ, ਉਹ ਉਹਦੀਆਂ ਉਹਦਾ ਥੱਲੇ ਹੁੰਦੀ ਉਹ ਨਾਲੇ ਉਹਦੀਆਂ ਜੜ੍ਹਾਂ ਬੜੀਆਂ ਮਜ਼ਬੂਤ ਲੰਬੀਆਂ ਲੰਬੀਆਂ ਜਾਂਦੀਆਂ ਨੇ।
ਉਧਰ barota ਬਹੁਤ ਇਹਦੀ ਏਡਾ ਮੋਟਾ ਹੁੰਦਾ ਤੇ ਉਹ ਬੜੇ ਪਿੰਡਾਂ ਮਜ਼ਬੂਤ, ਬੜੇ ਪਿੰਡਾਂ 'ਚ ਉੱਥੇ ਥੜੇ, ਉਹਦੇ ਥੱਲੇ ਥੜੇ ਬਣੇ ਹੁੰਦੇ ਨੇ ਬਰੂਟੇ ਦੇ ਦਰਖਤ।
ਹਾਂ, ਉਹ 'ਚ ਬਹਿ ਕੇ ਤੇ ਬਾਬੇ ਤਾਸ਼ ਕੁੱਟ ਰਹੇ ਹੁੰਦੇ ਨੇ, ਬੈਠੇ ਹੁੰਦੇ ਨੇ ਤੇ
ਹਾਂ, ਉਹ ਵਾਹਵਾ ਪਿੰਡਾਂ 'ਚ ਮੈਂ ਵੇਖੇ ਹੋਏ ਨੇ ਕਿ ਵੜਦੇ ਪਿੰਡ ਦੇ 'ਚ ਵੜੋ ਤੇ ਨਾਲ ਹੀ ਉਹ ਬਰੂਟੇ ਦੇ ਦਰਖਤ ਹੁੰਦੇ ਨੇ ਤੇ ਥੱਲੇ ਉਹ ਥੜੇ ਬਣੇ ਹੁੰਦੇ ਨੇ।
ਬਰੂਟੇ ਦਾ ਵੱਡਾ ਪੇੜ। ਉਹ ਕਈ ਬੰ ਕਈ ਬੰਦਿਆਂ ਨੇ ਨਿਸ਼ਾਨੀ ਆਹੀ ਲਾਈ ਹੁੰਦੀ ਆ, ਉਹ ਪੇੜ ਉੱਥੇ ਬੈਠੇ ਹੋਣੇ ਆ ਮੋਢੇ ਤੇ ਜਾਂ
ਫਿਰ ਉਹਨਾਂ ਨੇ ਜਿਵੇਂ ਦੀ ਵੀਡੀਓ ਦੀ ਇਮੇਜ ਬਣਾ ਛੱਡੀ ਸੀ, ਉਹ ਬਈ ਕਮਾਲ ਦੀ ਸੀ,
ਆਏ ਹਾਏ ਹਾਏ।
ਕਮਾਲ ਹੈ।
ਕਮਾਲ ਦੀ ਸੀ।
ਤੁਸੀਂ ਇਹ ਸੋਚੋ ਕਿ ਹਜੇ ਸਿੱਧੂ ਭਾਜੀ ਇਸ ਦੁਨੀਆ 'ਚ ਨਹੀਂ ਹੈ, ਤੇ ਜੇ ਇਸ ਗੀਤ ਦੇ ਵਿੱਚ ਰੀਅਲ ਸਿੱਧੂ ਭਾਜੀ ਆਪ ਹੁੰਦੇ ਤੇ ਮੈਂ ਕਹਿੰਦਾ ਵਾਂ ਹਜੇ ਉਹਨਾਂ ਦਾ ਪੂਰਾ, ਅੱਜ ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦਵਾਂ, ਦਸੰਬਰ ਦੇ ਵਿੱਚ ਹੀ ਉਹਨਾਂ ਦੇ ਬਾਪੂ ਜੀ ਨੇ ਕਿਹਾ ਸੀ ਜਾਂ ਦਸੰਬਰ ਵਿੱਚ ਜਾਂ ਜਨਵਰੀ ਦੇ ਵਿੱਚ ਉਹਨਾਂ ਦਾ ਪੂਰਾ ਇੱਕ ਹੋਲੋਗ੍ਰਾਮ ਜਿਹੜਾ ਪ੍ਰੋਗਰਾਮ ਹੁੰਦਾ ਨਾ ਉਹ ਸਿੱਧੂ ਭਾਜੀ ਦਾ, ਉਹ ਵੀ ਉਹ ਵੀ ਹੋਣਾ ਰਿਕਾਰਡ ਹੋਣਾ ਹਜੇ,
ਹਾਂ, ਬੱਲੇ ਬੱਲੇ ਹੋ ਜਾਣੇ। ਇਸ ਤੋਂ
ਹੂੰ।
ਬੜੀ ਦੁਨੀਆ ਹੋਣੀ ਉੱਥੇ,
ਉਹਦੇ ਵਿੱਚ ਪੂਰਾ ਰਿਕਾਰਡ ਕੀਤਾ ਜਾਏਗਾ ਹੋਲੋਗ੍ਰਾਮ ਪ੍ਰੋਗਰਾਮ। ਤੇ ਇਹਨਾਂ ਦਾ ਮੈਂ ਕਹਿੰਦਾ ਵਾਂ ਉਹਨਾਂ ਨੇ ਅੱਤ ਕਰ ਦੇਣੀ ਹੈ, ਲੈਵਲ ਕਰ ਦੇਣੀ ਹੈ ਉਹਦੇ ਉੱਤੇ।
ਕਮਾਲ ਹੋਣਾ ਬਿਲਕੁਲ। ਬਾਕੀ ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਕਰੋ, ਸ਼ੇਅਰ ਕਰੋ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ।
ਜਿੰਨਾ ਜ਼ਿਆਦਾ ਲਾਈਕ ਹੋ ਸਕਦਾ ਸ਼ੇਅਰ ਕਰੋ।
ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਰੱਬ ਰਾਖਾ।
ਰੱਬ ਰੱਖਾ।